ਕਿਸਾਨ ਭਰਾਵੋ, ਜੇਕਰ ਨਰਮੇ ਦੀ ਖੇਤੀ ਕਰਦੇ ਹੋ ਤਾਂ ਇਸ ਵਾਰ ਵੀ ਕਰ ਰਹੇ ਹੋ, ਕਿੰਨਾ ਕੁ ਏਰੀਆ ਲਾ ਲਾ ਰਹੇ ਹੋ ਤੇ ਕਿਸ ਏਰੀਏ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਉਹ ਜ਼ਿਲ੍ਹਾ, ਸਟੇਟ ਤੇ ਨਰਮੇ ਦੀ ਵੈਰਾਈਟੀ ਥੱਲੇ ਕਿਹੜਾ ਏਰੀਆ ਲੈ ਕੇ ਜਾ ਰਹੇ ਹੋ, ਕਿੰਨਾ ਕੁ, ਤੇ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਅਪਡੇਟ ਕਰਿਓ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨਰਮੇ ਦੇ ਨਾਲ ਸੰਬੰਧਿਤ ਕਾਫੀ ਵੱਡੀ ਇੱਕ ਪਲੇਲਿਸਟ ਤਿਆਰ ਕਰ ਰਹੇ ਹਾਂ, ਜਿਹੜੀ ਤੁਹਾਨੂੰ ਵਨ ਬਾਈ ਵਨ ਕਰਕੇ ਵੀਡੀਓ ਮਿਲਦੀ ਰਹੇਗੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਨੀ ਹੈਗੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਕਪਾਹ ਦੀਆਂ ਬਿਜਾਈਆਂ ਹੋ ਰਹੀਆਂ ਸੀ, ਕਪਾਹ ਦੀ ਉੱਗਣ ਸ਼ਕਤੀ ਬਹੁਤ ਘਟੀ ਹੋਈ ਹੈ। ਕਾਫੀ ਯੂਨੀਵਰਸਿਟੀਆਂ ਨੇ, ਕੰਪਨੀਆਂ ਨੇ ਮਾਰਕੀਟ 'ਚ ਬੀਜ ਹੀ ਨਹੀਂ ਦਿੱਤਾ, ਜਿਨ੍ਹਾਂ ਨੇ ਦਿੱਤਾ ਉਹਨਾਂ ਦਾ ਬੀਜ ਉੱਗਰਿਆ ਨਹੀਂ ਹੈਗਾ। ਪਰ ਤੁਸੀਂ ਖਿਆਲ ਰੱਖਣਾ ਹੈਗਾ, ਜੇਕਰ ਤੁਸੀਂ ਮਾਰਕੀਟ 'ਚੋਂ ਬੀਜ ਲੈ ਰਹੇ ਹੋ ਉਹਦਾ ਬਿੱਲ ਜ਼ਰੂਰ ਲੈ ਲਵੋ, ਕਿਉਂਕਿ ਇਸ ਵਾਰ ਨਰਮੇ ਦੇ ਵਿੱਚ ਵੀ ਦਿੱਕਤ ਆ ਸਕਦੀ ਹੈ, ਕਪਾਹ ਦੇ ਵਿੱਚ ਉਹ ਬਿਲਕੁਲ ਦਿੱਕਤ ਆਈ ਹੋਈ ਹੈ। ਲੋਕਲ ਫਰਮਾਂ ਨੇ ਕਾਫੀ ਬੀਜ ਵੇਚਿਆ ਹੈਗਾ, ਬਟ ਪਤਾ ਨਹੀਂ ਕਿੱਦਾਂ ਵੀ ਕੋਈ ਫਾਰਮਰ ਬੀਜ ਦਾ ਬਿੱਲ ਨਹੀਂ ਲੈਂਦੇ ਹੈਗੇ ਜਾਂ ਉਹਨਾਂ ਨੂੰ ਦੁਕਾਨਦਾਰ ਬਿੱਲ ਨਹੀਂ ਦਿੰਦੇ ਹੈਗੇ। ਤਾਂ ਜੇਕਰ ਤੁਸੀਂ ਬੀਜ ਕੋਈ ਨਾ ਕਪਾਹ ਦਾ ਪਰਚੇਜ਼ ਕਰ ਰਹੇ ਹੋ ਤਾਂ ਉਹਦਾ ਬਿੱਲ ਲੈ ਲਓ। ਅਗਰ ਉਹ ਬੀਜ ਨਹੀਂ ਉੱਗ ਰਿਹਾ ਤਾਂ ਤੁਸੀਂ ਉਸ 'ਤੇ ਕੋਈ ਐਕਸ਼ਨ ਕਰ ਸਕਦੇ ਹੋ, ਅਦਰਵਾਈਜ਼ ਉਹ 'ਤੇ ਕੋਈ ਐਕਸ਼ਨ ਨਹੀਂ ਹੋਵੇਗਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਨਰਮੇ ਦੀ ਬਿਜਾਈ ਕਰ ਰਹੇ ਹੈਗੇ ਹੋ ਤਾਂ ਕਿਸਮਾਂ ਦੀ ਚੋਣ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੀ ਹੱਥ ਜੋੜ ਰਿਕੁਐਸਟ ਹੈਗੀ ਆ ਕਿ ਆਪਾਂ ਮੰਨ ਲੈਂਦੇ ਹੈਗੇ ਆ ਕਿ ਸਾਰੀਆਂ ਕਿਸਮਾਂ ਦੇ ਉੱਤੇ ਗੁਲਾਬੀ ਸੁੰਡੀ ਆਉਂਦੀ ਹੈਗੀ ਆ, ਪਰ ਉਹ ਕਿਹੜੇ ਕਿਸਾਨ ਹੈਗੇ ਆ ਜਿਹੜੇ ਦਸ ਕੁਆਂਟਲ ਕੱਢ ਜਾਂਦੇ ਆ ਇੰਨੇ ਮਾੜੇ ਸਮੇਂ ਦੇ ਵਿੱਚ? ਉਹ ਕਿਹੜੇ ਕਿਸਾਨ ਹੈਗੇ ਜਿਹੜੇ ਚੰਗੇ ਸਮੇਂ ਦੇ ਵਿੱਚ ਬਾਰਾਂ ਚੌਦਾਂ ਕੁਆਂਟਲ ਨਰਮਾ ਕੱਢ ਜਾਂਦੇ ਹੈਗੇ ਆ? ਉਹਨਾਂ ਕੋਲ ਕੀ ਉਹਨਾਂ ਦੀ ਕਿਸਮਤ ਦੇ ਸਹਾਰੇ ਚੱਲ ਰਿਹਾ ਹੈਗਾ ਕੰਮ, ਜਾਂ ਉਹ ਕੋਈ ਖਾਸ ਗੱਲਾਂ ਦਾ ਖਿਆਲ ਰੱਖਦੇ ਹੈਗੇ? ਸਮੇਂ ਸਿਰ ਬਿਜਾਈ, ਨਹਿਰੀ ਪਾਣੀ ਨਾਲ ਸਿੰਚਾਈ, ਠੀਕ ਹੈ, ਖਾਦਾਂ ਦਾ ਸੰਤੁਲਨ ਤੁਹਾਨੂੰ ਰੱਖਣਾ ਪਊਗਾ। ਤੁਹਾਡੀ ਮਿੱਟੀ ਦੇ ਵਿੱਚ ਪੋਟਾਸ਼ ਦੀ ਕਮੀ ਹੈ, ਦੇਣੀ ਹੀ ਪਵੇਗੀ, ਬੂਟੇ ਨੂੰ ਖਵਾਉਣੀ ਪਵੇਗੀ। ਇਹ ਨਹੀਂ ਹੈਗਾ ਕਿ ਖੇਤ 'ਚ ਛਿੱਟਾ ਮਾਰਤਾ ਬੂਟੇ ਨੇ ਖਾ ਲਿਆ। ਬੂਟਾ ਤਾਂ ਤੁਸੀਂ ਦੇਖੋ ਸਾਢੇ ਤਿੰਨ ਫੁੱਟ ਦੀ ਦੂਰੀ 'ਤੇ ਇੱਕ ਬੂਟੇ ਦੀ ਲਾਈਨ ਹੈਗੀ ਹੈ ਤਿੰਨ ਪਾੜੇ ਵਿੱਚ, ਅਤੇ ਜੇਕਰ ਆਪਾਂ ਸਾਰੀ ਖਾਦ ਛਿੱਟੇ ਨਾਲ ਵੀ ਮਾਰਦੇ ਹਾਂ ਤਾਂ ਉਹ ਸਾਰੇ ਤੇਤੀ ਪਰਸੈਂਟ ਖੇਤ ਦੇ ਵਿੱਚ ਤਾਂ ਪਲਾਂਟ ਲੱਗੇ ਹੋਏ ਆ, ਸੱਠ ਪਰਸੈਂਟ ਖੇਤ ਤਾਂ ਖੇਲਾ ਵਿਹਲਾ ਪਿਆ ਹੈਗਾ, ਉਹਦੇ ਵਿੱਚ ਖਾਦਾਂ ਪਾਓ, ਉਹ ਨਦੀਨਾਂ ਨੇ ਹੀ ਖਾਣੀਆਂ ਹੈਗੀਆਂ ਜਾਂ ਉਹ ਵਰਖਾ ਦੇ ਨਾਲ ਘੁਲ ਕੇ ਅੱਗੇ ਜਾਣੀਆਂ ਹੈਗੀਆਂ। ਕੋਸ਼ਿਸ਼ ਕਰੋ ਕਿ ਬੂਟੇ ਦੀ ਜੜ੍ਹ ਦੇ ਨੇੜੇ ਬਿਜਾਈ ਕੀਤਾ ਜਾਵੇ। ਨਹੀਂ ਤਾਂ ਪਹਿਲੇ ਪਾਣੀ 'ਤੇ ਬਿਜਾਈ ਕਰ ਲਿਓ। ਜੇਕਰ ਤੁਸੀਂ ਨਰਮਾ ਬਿਜਾਈ ਕਰ ਚੁੱਕੇ ਹੋ, ਜੇ ਬਿਜਾਈ ਕਰਨ ਵਾਲੇ ਹੋ ਤਾਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਹੈ ਕਿ ਨਰਮੇ ਦੀ ਮਸ਼ੀਨ ਦੇ ਨਾਲ ਹੀ ਤੁਸੀਂ ਇਹਦਾ ਨਮੈਟਿਕ ਪਲਾਂਟਰ ਵੀ ਯੂਜ਼ ਕਰ ਸਕਦੇ ਹੋ, ਵੱਟਾਂ 'ਤੇ ਬੈੱਡਾਂ 'ਤੇ ਤੁਸੀਂ ਬਿਜਾਈ ਕਰ ਸਕਦੇ ਹੋ, ਚਾਰ ਫੁੱਟ ਤੱਕ ਵੀ ਨਰਮੇ ਦੀ ਲਾਈਨ ਟੂ ਲਾਈਨ ਤੁਸੀਂ ਲੈ ਕੇ ਜਾ ਸਕਦੇ ਹੋ। ਗੁਜਰਾਤ ਦੇ ਵਿੱਚ ਸੁੰਡੀ ਨਾ ਆਉਣ ਦਾ, ਘੱਟ ਆਉਣ ਦਾ ਕਾਰਨ ਹੀ ਸਭ ਤੋਂ ਇਹ ਜ਼ਿਆਦਾ ਹੈਗਾ ਕਿ ਉੱਥੇ ਨਰਮਾ ਚਾਰ ਫੁੱਟ, ਛੇ ਫੁੱਟ, ਅੱਠ ਫੁੱਟ ਤੱਕ ਵੀ ਬਿਜਾਈ ਕੀਤਾ ਜਾਂਦਾ ਹੈਗਾ। ਨਰਮਾ ਜਿਹੜਾ ਹੈਗਾ ਉਹ ਸ਼ੁਰੂਆਤੀ ਫਲ ਲੈ ਲੈਂਦੇ ਹੈਗੇ, ਨਰਮੇ ਦਾ ਪੈਂਤੀ ਦਿਨ ਤੋਂ ਜਿਹੜਾ ਚਾਲੀ ਦਿਨ 'ਤੇ ਫਲਾਵਰ ਆਉਂਦਾ ਉਸ ਨੂੰ ਵੀ ਉਹ ਲੈਣ ਲੱਗ ਜਾਂਦੇ ਹੈਗੇ ਆ, ਅਤੇ ਜਿਵੇਂ ਜਿਵੇਂ ਖਾਦਾਂ ਦੇਈ ਜਾਂਦੇ ਉਵੇਂ ਉਵੇਂ ਗਰੋਥ ਕਰੀ ਜਾਂਦਾ ਹੈਗਾ। ਅਤੇ ਉਸ 'ਤੇ ਉਹ ਐਸ ਪੀ ਗਰੁੱਪ ਜ਼ਿਆਦਾ ਸਪਰੇਅ ਕਰਦੇ ਹੈਗੇ ਆ, ਟਰਾਈਜੋਫੋਸ, ਉਹ ਇਸ ਤਰ੍ਹਾਂ ਦੀਆਂ ਸਪਰੇਹਾਂ ਜ਼ਿਆਦਾ ਕਰਦੇ ਹੈਗੇ। ਪਰ ਆਪਣੇ ਪ੍ਰੈਕਟਿਸ ਹੋਰ ਤਰੀਕੇ ਦੀ ਆ, ਆਪਣੇ ਤੇਲੇ ਦਾ, ਮੱਛਰ ਦਾ, ਜੂੰ ਦਾ ਅਟੈਕ ਕਈ ਵਾਰ ਜ਼ਿਆਦਾ ਰਹਿੰਦਾ ਹੈਗਾ, ਉਹ 'ਤੇ ਆਪਾਂ ਇੱਕ ਅਲੱਗ ਤਰੀਕੇ ਦੀ ਵੀਡੀਓ ਕਰਾਂਗੇ। ਪਰ ਅੱਜ ਦੇ ਸਮੇਂ ਤੁਹਾਨੂੰ ਵਰਾਇਟੀਆਂ ਦੀ ਚੋਣ ਆਪਣੇ ਖੇਤ ਅਕੋਰਡਿੰਗ ਕਰ ਲੈਣੀ ਚਾਹੀਦੀ ਆ।
ਰੇਤਲਾ ਖੇਤ ਆ ਤਾਂ ਰੇਤਲੇ ਖੇਤ ਦੀ ਵੈਰਾਈਟੀ ਲੱਗਣੀ ਚਾਹੀਦੀ ਹੈ। ਡਾਕਰ ਖੇਤ ਆ, ਇੱਕ ਨੰਬਰ ਲਾਲ ਮਿੱਟੀ ਦਾ ਪੱਕੜ ਵਾਹਣ ਹੈ, ਕੋਈ ਪਾਣੀ ਦਾ ਹੋਰ ਸਾਧਨ ਨਹੀਂ ਰਿਹਾ, ਝੋਨੇ ਦੀ ਆਪਸ਼ਨ ਨਹੀਂ ਹੈਗੀ, ਨਰਮਾ ਹੀ ਲਾ ਰਹੇ ਹੋ, ਤਾਂ ਉੱਥੇ ਉਸ ਤਰ੍ਹਾਂ ਦੀ ਹੀ ਕਿਸਮ ਲੱਗਣੀ ਚਾਹੀਦੀ ਹੈ। ਜਿਸ ਤਰ੍ਹਾਂ ਰਾਸੀ ਦੀਆਂ ਕਿਸਮਾਂ ਹੈਗੀਆਂ, ਜਿਵੇਂ ਅੱਠ ਸੌ ਛਿਆਲੀ ਹੈ, ਦਰਮਿਆਨੇ ਤੋਂ ਭਾਰੇ ਖੇਤ ਦੇ ਵਿੱਚ ਲੱਗਦਾ ਹੈਗਾ, ਅਤੇ ਟਾਟਾ ਦਿੱਗਜ ਹੈ, ਇਹ ਸਾਰੇ ਖੇਤਾਂ ਦੇ ਵਿੱਚ ਲੱਗ ਜਾਂਦਾ ਹੈਗਾ। ਅਜੀਤ ਇੱਕ ਸੌ ਸਤੱਤਰ ਹੈ, ਮੀਡੀਅਮ ਅਤੇ ਲਾਈਟ ਸੋਇਲ ਦੇ ਵਿੱਚ ਲੱਗਦਾ ਹੈਗਾ, ਹਲਕੇ ਤੋਂ ਦਰਮਿਆਨੇ ਖੇਤ 'ਚ ਲੱਗ ਜਾਂਦਾ ਹੈਗਾ। ਨ ਰਾਸੀ ਦਾ ਜਿਹੜਾ ਸੱਤ ਸੌ ਛਿਹੱਤਰ ਹੈਗਾ, ਉਹ ਪੁਰਾਣੀ ਕਿਸਮ ਹੈ, ਉਹ ਅਗੇਤੀ ਲੱਗਦੀ ਹੈ ਥੋੜ੍ਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ, ਅਤੇ ਉਹ ਬਿਲਕੁਲ ਹੀ ਸਰ੍ਹੋਂ ਵਾਲੇ ਖੇਤ ਅਤੇ ਰੇਤਲੇ ਖੇਤ ਦੇ ਵਿੱਚ ਲੱਗਦੀ ਹੈਗੀ ਆ, ਦਰਮਿਆਨੇ ਖੇਤ 'ਚ ਵੀ ਲਾ ਸਕਦੇ ਹੈਗੇ ਹੋ। ਨੌ ਸੌ ਇਕਵੰਜਾ ਕਿਸਮ ਹੈ, ਬਿਲਕੁਲ ਰੇਤਲੇ ਖੇਤ ਦੇ ਵਿੱਚ, ਜਿੱਥੇ ਪਾਣੀ ਵੀ ਹਲਕਾ, ਮਿੱਟੀ ਵੀ ਹਲਕੀ ਹੈ, ਰੇਤਲੇ ਖੇਤ 'ਚ ਬਿਜਾਈ ਕਰ ਸਕਦੇ ਹੈਗੇ ਹੋ। ਅਤੇ ਸੱਤ ਸੌ ਤਿਹੱਤਰ ਹੈ, ਉਹ ਜਿਹੜਾ ਅਗੇਤੇ ਦੇ ਵਿੱਚ, ਅਤੇ ਤੁਸੀਂ ਉਸ ਨੂੰ ਲਾਲ ਮਿੱਟੀ ਚੰਗੇ ਪਾਣੀ 'ਤੇ ਬਿਜਾਈ ਕਰ ਸਕਦੇ ਹੈਗੇ ਹੋ, ਕਿਉਂਕਿ ਕੁਝ ਕਿਸਮਾਂ ਜਿਹੜੀਆਂ ਪਾਣੀ ਦੀ ਡਿਮਾਂਡ ਜ਼ਿਆਦਾ ਕਰਦੀਆਂ, ਬਾਇਓਮਾਸ ਘੱਟ ਬਣਾਉਂਦੀਆਂ ਹੈਗੀਆਂ, ਉਹ ਤੁਹਾਨੂੰ ਚੰਗੇ ਖੇਤਾਂ ਦੇ ਵਿੱਚ ਹੀ ਲਾਉਣੀਆਂ ਪੈਣਗੀਆਂ। ਜੇਕਰ ਤੁਹਾਡੇ ਕੋਲੇ ਪਾਣੀ ਦੇ ਚੰਗੇ ਸਾਧਨ ਨਹੀਂ ਹੈਗੇ ਤਾਂ ਪਹਿਲਾਂ ਇਹ ਆਬਜ਼ਰਵੇਸ਼ਨ ਬਹੁਤ ਜ਼ਰੂਰੀ ਹੈ। ਆਪਾਂ ਕਹਿ ਦਿੰਦੇ ਹਾਂ ਇਹ ਇੱਕ ਨੰਬਰ ਖੇਤ ਆ, ਇਹ ਦਰਮਿਆਨਾ ਖੇਤ ਆ, ਇਹ ਹਲਕਾ ਖੇਤ ਆ। ਤਾਂ ਹਲਕੇ ਦਾ ਮਤਲਬ ਕਿ ਪਾਣੀ ਅਤੇ ਮਿੱਟੀ ਦੋਨੋਂ ਹੀ ਬਹੁਤ ਜ਼ਿਆਦਾ ਚੰਗੇ ਨਹੀਂ ਹੈਗੇ। ਦਰਮਿਆਨੇ ਦਾ ਮਤਲਬ ਇੱਕ ਚੀਜ਼ ਚੰਗੀ ਹੈਗੀ ਆ, ਚੰਗੇ ਦਾ ਮਤਲਬ ਬਹੁਤ ਦੋਨੋਂ ਚੀਜ਼ਾਂ ਚੰਗੀਆਂ ਹੈਗੀਆਂ। ਤਾਂ ਤੁਸੀਂ ਇਸ ਚੀਜ਼ ਨੂੰ ਪਹਿਲਾਂ ਡਿਸਾਈਡ ਕਰ ਲੈਣਾ ਹੈਗਾ। ਲਾਸਟ ਟਾਈਮ ਜਿਹੜਾ ਹੈਗਾ ਮਾਕੋ ਕੰਪਨੀ ਦੇ ਦੋ ਨਰਮੇ ਬਾਜੀਗਰ ਅਤੇ ਤੇਜਾ ਬਹੁਤ ਵਧੀਆ ਰਹੇ ਹੈਗੇ ਆ। ਇਸ ਤੋਂ ਇਲਾਵਾ ਅਜੀਤ ਇੱਕ ਸੌ ਸਤੱਤਰ, ਅਜੀਤ ਨੌ ਸੌ ਪੰਤਾਲੀ ਬਹੁਤ ਵਧੀਆ ਰਿਹਾ ਹੈਗਾ। ਟਾਟਾ ਦਿੱਗਜ, ਟਾਟਾ ਪ੍ਰਵੀਰ ਬਹੁਤ ਵਧੀਆ ਰਿਹਾ ਹੈਗਾ। ਰਾਸੀ ਦਾ ਅੱਠ ਸੌ ਛਿਆਲੀ ਅਤੇ ਨੌ ਸੌ ਇਕਵੰਜਾ ਇਹ ਵੀ ਬਹੁਤ ਵਧੀਆ ਰਿਹਾ ਹੈਗਾ। ਤੁਸੀਂ ਬਾਕੀ ਆਪਣੇ ਖੇਤਾਂ ਦੇ ਵਿੱਚ ਚੋਣ ਕਰ ਸਕਦੇ ਹੋ। ਜਿਹੜੇ ਖੇਤਾਂ ਦੇ ਵਿੱਚ ਜ਼ਿਆਦਾ ਨਰਮੇ ਦੀ ਬਿਜਾਈ ਨਹੀਂ ਹੋ ਸਕਦੀ ਹੈਗੀ ਤਾਂ ਉੱਥੇ ਤੁਸੀਂ ਹੋਰ ਕਿਹੜੀ ਫਸਲ ਲਾਓਗੇ, ਉਹਦੇ ਲਈ ਵੀ ਤੁਹਾਨੂੰ ਮੈਨੇਜਮੈਂਟ ਵੱਖਰੇ ਪੱਧਰ 'ਤੇ ਕਰਨਾ ਪਊਗਾ। ਕੋਈ ਵੀ ਫਸਲ ਜਦੋਂ ਨਵਾਂ ਆਪਣੇ ਖੇਤ ਦੇ ਵਿੱਚ ਆਉਂਦੀ ਹੈਗੀ ਹੈ ਤਾਂ ਆਪਾਂ ਨੂੰ ਉਹਦੀਆਂ ਉਹਦੇ ਲੱਛਣਾਂ ਦਾ, ਉਹਦੇ ਘਾਟ ਦੇ ਲੱਛਣਾਂ ਦਾ ਆਪਾਂ ਨੂੰ ਫਿਰ ਹੀ ਪਤਾ ਲੱਗਦਾ ਹੈਗਾ। ਉਹਦੇ ਆਉਣ ਤੋਂ ਪਹਿਲਾਂ ਉਹਦੇ ਝਾੜ ਦੇ ਬਾਰੇ ਵੀ ਆਪਾਂ ਕੋਈ ਜ਼ਿਆਦਾ ਵੱਡੀ ਗੱਲਬਾਤ ਨਹੀਂ ਕਰ ਸਕਦੇ ਕਿ ਕਿੰਨਾ ਉਹਦਾ ਉਤਪਾਦਨ ਹੋਵੇਗਾ। ਪਰ ਨਰਮੇ ਦੀ ਜਿਹੜੀ ਖੇਤੀ ਹੈ ਉਹਦਾ ਏਰੀਆ ਬਹੁਤ ਜ਼ਿਆਦਾ ਘੱਟ ਰਿਹਾ ਹੈਗਾ, ਅਤੇ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਜੇਕਰ ਇਹਨਾਂ ਕਿਸਮਾਂ ਦੀ ਚੋਣ ਕਰ ਰਹੇ ਹੈਗੇ ਹੋ ਤਾਂ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਡਾ ਏਰੀਆ, ਤੁਹਾਡੇ ਖੇਤ ਜਿਹੜੇ ਹੈਗੇ ਆ ਉਹ ਕਿਹੜੀ ਵੈਰਾਈਟੀ ਥੱਲੇ ਜਾ ਰਹੇ ਹੈਗੇ। ਬਹੁਤ ਧੰਨਵਾਦ, thank you.